ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਦੀ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਵੱਸਦੇ ਰਹੋ ਉੱਜੜ ਜਾਓ। ਗੁਰੂ ਨਾਨਕ ਸਾਹਿਬ ਇੱਕ ਪਿੰਡ ਵਿੱਚ ਠਹਿਰੇ। ਇਹ ਪਿੰਡ ਬਹੁਤ ਭਲੇ ਲੋਕਾਂ ਦਾ ਸੀ। ਸਾਧੂ ਸੁਭਾਅ ਦੇ ਬੜੇ ਸੱਜਣ ਲੋਕ ਸਨ। ਉਹਨਾਂ ਬਾਬੇ ਦੇ ਇੱਕ ਇੱਕ ਬਚਨ ਨੂੰ ਸੁਣਿਆ, ਚਰਨ ਧੋ ਕੇ ਪਾਣੀ ਪੀਤਾ, ਰੱਬ ਮੰਨ ਕੇ ਸੇਵਾ ਕੀਤੀ। ਜਦੋਂ ਨਾਨਕ ਜੀ ਉਸ ਪਿੰਡ ਨੂੰ ਛੱਡਣ ਲੱਗੇ ਤਾਂ ਸਾਰੇ ਮੀਲਾਂ ਤੱਕ ਰੋਂਦੇ ਹੋਏ ਉਹਨਾਂ ਦੇ ਪਿੱਛੇ ਪਿੱਛੇ ਚਲੇ ਆਏ ਅਤੇ ਉਹਨਾਂ ਨੇ ਕਿਹਾ, ਜਾਂਦੇ ਜਾਂਦੇ ਸਾਨੂੰ ਕੋਈ ਅਸੀਸ ਦੇ ਜਾਓ। ਤਾਂ ਨਾਨਕ ਜੀ ਨੇ ਕਿਹਾ, ਤੁਸੀਂ ਉੱਜੜ ਜਾਓ। ਉਹਨਾਂ ਭਲੇ ਲੋਕਾਂ ਸਤ ਬਚਨ ਕਹਿ ਕੇ ਉਹਨਾਂ ਨੂੰ ਵਿਦਾ ਕੀਤਾ। ਨਾਨਕ ਜੀ ਦਾ ਚੇਲਾ ਮਰਦਾਨਾ ਬਹੁਤ ਹੈਰਾਨ ਹੋਇਆ। ਸਦਮਾ ਲੱਗਾ ਸੁਣ ਕੇ ਕਿ ਇਹ ਕੀ ਗੱਲ ਕਹੀ, ਐਨਾ ਭਲਾ ਪਿੰਡ ਤੇ ਕਹਿ ਦਿੱਤਾ ਕਿ ਉੱਜੜ ਜਾਓ। ਪਰ ਇੱਕਦਮ ਪੁੱਛਣਾ ਵੀ ਠੀਕ ਨਹੀਂ ਜਾਪਿਆ। ਚੁੱਪ ਰਿਹਾ, ਸੋਚਿਆ ਮੌਕਾ ਪਾ ਕੇ ਪੁੱਛਾਂਗਾ। ਫਿਰ ਅਗਲੇ ਪਿੰਡ ਰੁਕਣਾ ਹੋਇਆ। ਇਹ ਬੜੇ ਹੀ ਦੁਸ਼ਟ ਲੋਕਾਂ ਦਾ ਪਿੰਡ ਸੀ, ਜਿਵੇਂ ਸੰਸਾਰ ਭਰ ਦੇ ਬਦਮਾਸ਼ ਉੱਥੇ ਇਕੱਠੇ ਹੋ ਗਏ ਹੋਣ। ਉਹਨਾਂ ਨੇ ਨਾ ਸਿਰਫ ਉਹਨਾਂ ਦੀ ਬੇਇੱਜ਼ਤੀ ਕੀਤੀ, ਸਗੋਂ ਪੱਥਰ ਵੀ ਮਾਰੇ, ਗਾਲਾਂ ਕੱਢੀਆਂ, ਕੁੱਟਮਾਰ ਦੀ ਸਥਿਤੀ ਬਣ ਗਈ, ਰਾਤ ਵੀ ਨਾ ਰਹਿਣ ਦਿੱਤਾ। ਜਦੋਂ ਨਾਨਕ ਜੀ ਪਿੰਡ ਛੱਡ ਕੇ ਜਾਣ ਲੱਗੇ ਤਾਂ ਰੌਲਾ ਪਾਉਂਦੇ ਤੇ ਗਾਲਾਂ ਕੱਢਦੇ ਹੋਏ ਉਹ ਪਿੰਡ ਦੇ ਬਾਹਰ ਤੱਕ ਨਾਨਕ ਜੀ ਤੇ ਉਹਨਾਂ ਦੇ ਚੇਲੇ ਮਰਦਾਨੇ ਨੂੰ ਕੱਢਣ ਲਈ ਆਏ। ਅਸੀਸ ਮੰਗਣ ਵਾਲੇ ਤਾਂ ਉਹ ਹੈ ਹੀ ਨਹੀਂ ਸਨ, ਤਾਂ ਬਾਬੇ ਨੇ ਆਪਣੇ ਵੱਲੋਂ ਹੀ ਉਹਨਾਂ ਨੂੰ ਅਸੀਸ ਦਿੱਤੀ। ਆਪਣੇ ਦੋਵੇਂ ਹੱਥ ਉੱਚੇ ਚੁੱਕ ਕੇ ਕਿਹਾ ਕਿ ਹਮੇਸ਼ਾ ਵੱਸਦੇ ਰਹੋ। ਹੁਣ ਮਰਦਾਨੇ ਲਈ ਔਖਾ ਹੋ ਗਿਆ। ਉਸਨੇ ਕਿਹਾ ਕਿ ਹੁਣ ਤਾਂ ਪੁੱਛਣਾ ਹੀ ਪਵੇਗਾ, ਇਹ ਤਾਂ ਬਹੁਤ ਜ਼ਿਆਦਾ ਹੋ ਗਿਆ। ਉਸਨੇ ਕਿਹਾ ਕਿ ਤੁਹਾਡੇ ਕੋਲੋਂ ਜ਼ਰੂਰ ਕੋਈ ਗਲਤੀ ਹੋਈ ਹੈ। ਪਿਛਲੇ ਪਿੰਡ ਵਾਲੇ ਲੋਕ ਕਿੰਨੇ ਚੰਗੇ ਸਨ, ਤੁਸੀਂ ਉਹਨਾਂ ਨੂੰ ਕਿਹਾ ਕਿ ਉੱਜੜ ਜਾਓ ਅਤੇ ਇਹਨਾਂ ਗੁੰਡਿਆਂ ਬਦਮਾਸ਼ਾਂ ਨੂੰ ਕਹਿ ਰਹੇ ਹੋ ਕਿ ਹਮੇਸ਼ਾ ਵੱਸਦੇ ਰਹੋ। ਮੇਰੀ ਸਮਝ ਤੋਂ ਬਾਹਰ ਹੈ ਇਹ ਗੱਲ। ਤਾਂ ਨਾਨਕ ਜੀ ਨੇ ਕਿਹਾ ਕਿ ਉਹ ਬਹੁਤ ਕੀਮਤੀ ਹੈ, ਵਿਚਾਰਨਯੋਗ ਹੈ। ਉਹਨਾਂ ਕਿਹਾ ਕਿ ਜਦੋਂ ਭਲੇ ਲੋਕ ਉੱਜੜ ਜਾਣਗੇ ਤਾਂ ਵੰਡੇ ਜਾਣਗੇ। ਸੰਸਾਰ ਵਿੱਚ ਅਜਿਹੇ ਲੋਕਾਂ ਦੀ ਬਹੁਤ ਲੋੜ ਵੀ ਹੈ ਤੇ ਥੋੜ ਵੀ ਹੈ। ਉਹ ਜਿੱਥੇ ਵੀ ਜਾਣਗੇ ਉੱਥੇ ਨੇਕੀ ਲੈ ਕੇ ਜਾਣਗੇ ਤੇ ਉਸ ਜਗ੍ਹਾ ਨੂੰ ਵੀ ਆਪਣੇ ਵਰਗੀ ਕਰ ਲੈਣਗੇ। ਤੇ ਮੈਂ ਚਾਹੁੰਦਾ ਹਾਂ ਨੇਕੀ ਸਾਰੇ ਸੰਸਾਰ ਵਿੱਚ ਫੈਲੇ ਅਤੇ ਇਹ ਭੈੜੇ ਲੋਕ ਸੰਸਾਰ ਵਿੱਚ ਅਜਿਹੇ ਲੋਕਾਂ ਦੀ ਲੋੜ ਨਹੀਂ ਹੈ। ਬਿਹਤਰ ਹੈ ਕਿ ਇਹ ਇਸੇ ਪਿੰਡ ਵਿੱਚ ਹੀ ਰਹਿਣ ਅਤੇ ਹੋਰ ਕਿਤੇ ਵੀ ਨਾ ਜਾਣ, ਕਿਉਂਕਿ ਇਹ ਜਿੱਥੇ ਵੀ ਜਾਣਗੇ ਆਪਣੀਆਂ ਬੁਰਾਈਆਂ ਨੂੰ ਨਾਲ ਲੈ ਕੇ ਜਾਣਗੇ।